LudhianaSTF ਨੇ ਈਸ਼ਰ ਨਗਰ ਇਲਾਕੇ ਤੋਂ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਤੋਂ 9400 ਨਸ਼ੀਲੀਆਂ ਗੋਲੀਆਂ ਸਮੇਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਖਿਲਾਫ ਥਾਣਾ ਐਸਟੀਐਫ ਮੋਹਾਲੀ ਵਿਖੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਐਸਟੀਐਫ ਲੁਧਿਆਣਾ ਦੇ ਇੰਚਾਰਜ ਇੰਸਪੈਕਟਰ ਹਰਬੰਸ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਮੁਲਜ਼ਮ ਗੁਰਪ੍ਰੀਤ ਸਿੰਘ ਦੀ ਮੈਡੀਕਲ ਦੀ ਦੁਕਾਨ ਤੋਂ ਬਿੱਲ ਤੋਂ ਬਿਨਾਂ ਨਸ਼ੀਲੀਆਂ ਗੋਲੀਆਂ ਵੇਚੀਆਂ ਜਾ ਰਹੀਆਂ ਹਨ ਅਤੇ ਜੇਕਰ ਨਾਕਾਬੰਦੀ ਕੀਤੀ ਜਾਵੇ ਤਾਂ ਮੁਲਜ਼ਮ ਪੁਲਿਸ ਦੇ ਗ੍ਰਿਫਤ ਦੇ ਵਿੱਚ ਆ ਸਕਦਾ ਹੈ, ਜਿਸ ਤੇ ਮੋਟਰਸਾਈਕਲ ਸਵਾਰ ਦੋਵੇਂ ਮੁਲਜ਼ਮਾਂ ਨੂੰ ਰੋਕ ਲਿਆ ਗਿਆ ਅਤੇ ਉੱਚ ਅਧਿਕਾਰੀਆਂ ਦੀ ਨਿਗਰਾਨੀ ਦੇ ਹੇਠ ਜਾਂਚ ਦੌਰਾਨ ਮੁਲਜ਼ਮਾਂ ਦੇ ਕੋਲੋਂ ਵੱਖ-ਵੱਖ ਮਾਰਕਾ 9400 ਪਾਬੰਦੀਸ਼ੁਦਾ ਗੋਲੀਆਂ ਬਰਾਮਦ ਕੀਤੀਆਂ ਗਈਆਂ। ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਸ ਤੋਂ ਇਲਾਵਾ ਮੈਡੀਕਲ ਸਟੋਰ ਸੰਚਾਲਕ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਡਾਬਾ ਰੋਡ ਤੇ ਮੈਡੀਕਲ ਸਟੋਰ ਚਲਾਉਂਦਾ ਹੈ, ਜੋ ਕਿ ਵੱਖਰੇ ਲਾਇਸੈਂਸ ਤੇ ਹੈ, ਜਦਕਿ ਲਖਬੀਰ ਸਿੰਘ ਖੁਦ ਨਸ਼ੇ ਦਾ ਆਦੀ ਹੈ ਅਤੇ ਉਹ ਪਿਛਲੇ 2 ਸਾਲਾਂ ਤੋਂ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਸ਼ਾਮਲ ਹੈ। ਉਸਨੇ ਖੁਲਾਸਾ ਕੀਤਾ ਹੈ ਕਿ ਗੁਰਪ੍ਰੀਤ ਦੇ ਵੱਲੋਂ ਵੇਚੇ ਗਏ ਨਸ਼ੇ ਦੇ ਸੇਵਨ ਦੇ ਨਾਲ ਪਿਛਲੇ ਦਿਨੀ ਇੱਕ ਔਰਤ ਦੇ ਲੜਕੇ ਦੀ ਵੀ ਮੌਤ ਹੋ ਗਈ ਸੀ।
ਸਰ, ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਕੀ ਸੀ ਪੂਰਾ ਮਾਮਲਾ, ਜਾਣਕਾਰੀ ਦਿਓ।
ਕੱਲ੍ਹ 12 ਅਪ੍ਰੈਲ ਨੂੰ ਸਾਡੀ ਪੁਲਿਸ ਪਾਰਟੀ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਈਸਰ ਨਗਰ ਪੁਲ, ਗਿੱਲ ਨਹਿਰ, ਲੁਧਿਆਣਾ ਹਾਜ਼ਰ ਸੀ, ਤਾਂ ਸਾਡੀ ਪੁਲਿਸ ਪਾਰਟੀ ਨੂੰ ਇੱਕ ਬਹੁਤ ਭਰੋਸੇਯੋਗ ਸੂਚਨਾ ਮਿਲੀ ਕਿ ਦੋ ਆਰੋਪੀ ਗੁਰਪ੍ਰੀਤ ਸਿੰਘ ਅਤੇ ਲਖਬੀਰ ਸਿੰਘ, ਜੋ ਕਾਫੀ ਸਮੇਂ ਤੋਂ ਰਲ ਕੇ ਨਸ਼ੀਲੀਆਂ ਦਵਾਈਆਂ ਬਿਨਾਂ ਬਿੱਲਾਂ ਤੋਂ ਵੇਚਣ ਦਾ ਕੰਮ ਕਰਦੇ ਨੇ। ਇਹਨਾਂ ਨੇ ਹੁਣ ਗੁਰਪ੍ਰੀਤ ਸਿੰਘ ਦੀ ਮੈਡੀਕਲ ਦੀ ਸ਼ਾਪ ਤੋਂ ਨਸ਼ੀਲੀਆਂ ਦਵਾਈਆਂ ਬਿਨਾਂ ਬਿੱਲ ਤੋਂ ਆਪਣੇ ਗਾਹਕਾਂ ਨੂੰ ਸਪਲਾਈ ਕਰਨ ਲਈ ਜਾਣਾ। ਅਗਰ ਸਟਰੋਂਗ ਨਾਕਾਬੰਦੀ ਕਰਕੇ ਇਹਨਾਂ ਦੀ ਤਲਾਸ਼ ਕੀਤੀ ਜਾਵੇ ਤਾਂ ਇਹ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਆ ਸਕਦੇ ਨੇ, ਜਿਸ 'ਤੇ ਅਸੀਂ ਤੁਰੰਤ ਕਾਰਵਾਈ ਕਰਦਿਆਂ ਨਾਕਾਬੰਦੀ ਕੀਤੀ, FIR ਦਰਜ ਕਰਾਈ। ਦੌਰਾਨੇ ਨਾਕਾਬੰਦੀ ਦੋਵਾਂ ਆਰੋਪੀਆਂ ਨੂੰ, ਜੋ ਮੋਟਰਸਾਈਕਲ 'ਤੇ ਇੱਕ ਬੈਗ ਦੇ ਵਿੱਚ ਪਾ ਕੇ ਨਸ਼ੀਲੀਆਂ ਗੋਲੀਆਂ ਬਿਨਾਂ ਬਿੱਲਾਂ ਤੋਂ ਸਪਲਾਈ ਕਰਨ ਜਾ ਰਹੇ ਸੀ, ਇਹਨਾਂ ਨੂੰ ਕਾਬੂ ਕੀਤਾ। ਜਦੋਂ ਮਾਨਯੋਗ ਡੀਐਸਪੀ ਸ੍ਰੀ ਅਜੇ ਕੁਮਾਰ ਉਹਨਾਂ ਨੂੰ ਮੌਕਾ ਪਰ ਬੁਲਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਤਲਾਸ਼ੀ ਕੀਤੀ, ਤਾਂ ਬੈਗ ਦੇ ਵਿੱਚੋਂ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜੋ ਗਿਣਤੀ ਕਰਨ ਪਰ 9400 ਨਸ਼ੀਲੀਆਂ ਗੋਲੀਆਂ ਹੋਈਆਂ, ਜਿਨ੍ਹਾਂ ਨੂੰ ਅਸੀਂ ਉਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ। ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪਤਾ ਕਰਾਂਗੇ ਕਿ ਇਹ ਇੰਨੀ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਬਿਨਾਂ ਬਿੱਲਾਂ ਤੋਂ ਕਿੱਥੋਂ ਲੈ ਕੇ ਆਏ ਨੇ ਤੇ ਅੱਗੇ ਕਿਹੜੇ-ਕਿਹੜੇ ਗਾਹਕਾਂ ਨੂੰ ਵੇਚਣੀਆਂ ਨੇ। ਇਸ ਦੇ ਜਿਹੜਾ ਮੈਡੀਕਲ ਸਟੋਰ ਆ, ਉਸ ਦੇ ਮਾਲਕ ਦੀ ਵੀ ਅਸੀਂ ਰੋਲ ਦੀ ਜਾਂਚ ਕਰਕੇ ਉਹਦੇ ਬਰਖਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤੇ ਕਿੰਨੀ ਕੁ ਦੇਰ ਤੋਂ ਕਰ ਰਹੇ ਨੇ ਇਹ?
ਇਹਨਾਂ ਦੀ ਬੈਕਗ੍ਰਾਉਂਡ ਜਿਹੜਾ ਗੁਰਪ੍ਰੀਤ ਸਿੰਘ ਆ, ਇਹ ਡਾਬਾ ਰੋਡ ਤੇ ਇੱਕ ਮੈਡੀਕਲ ਸਟੋਰ ਚਲਾਉਂਦਾ, ਜੋ ਕਿਸੇ ਦੇ ਲਾਇਸੈਂਸ ਤੇ ਚਲਾ ਰਿਹਾ, ਅਤੇ ਲਖਵੀਰ ਸਿੰਘ ਆਪ ਵੀ ਐਡਿਕਟ ਆ ਤੇ ਇਹ ਕਾਫੀ ਤਕਰੀਬਨ 2 ਸਾਲ ਤੋਂ ਇਹੀ ਕੰਮ ਕਰਦੇ ਆ ਰਹੇ ਨੇ।
ਸਰ, ਇਹ ਕੰਪਲੇਂਟ ਵੀ ਲੋਕਾਂ ਦੀ ਆਈ ਸੀਗੀ ਵੀ ਇਹ ਲੋਕਾਂ ਦੇ ਬੱਚਿਆਂ ਨੂੰ ਖਰਾਬ ਕਰਦੇ ਨੇ, ਨਸ਼ੀਲੀਆਂ ਗੋਲੀਆਂ ਵੇਚਦੇ ਨੇ, ਤੇ ਕੁਝ ਹੈ ਕੋਈ ਇਦਾਂ ਦਾ ਮਾਮਲਾ ਆਇਆ ਸਾਨੂੰ?
ਕਾਫੀ ਕਾਲਜ ਆਉਂਦੀਆਂ ਸੀਗੀਆਂ ਤੇ ਕੁਛ ਇੱਕ ਔਰਤ ਵੀ ਵਿਚਾਰੀ ਕਾਫੀ ਦੁਖੀ ਸੀਗੀ। ਉਹ ਉਸ ਦਾ ਬੱਚਾ ਵੀ ਆ 4 ਤਰੀਕ ਨੂੰ, 4 ਅਪ੍ਰੈਲ ਨੂੰ ਇਹਦੇ ਪਾਸੋਂ, ਗੁਰਪ੍ਰੀਤ ਪਾਸੋਂ, ਉਹਦੇ ਦੱਸਣ ਮੁਤਾਬਕ ਗੁਰਪ੍ਰੀਤ ਪਾਸੋਂ ਨਸ਼ੀਲੀਆਂ ਗੋਲੀਆਂ ਲੈ ਕੇ ਉਹਨੇ ਓਵਰਡੋਜ਼ ਕਰ।
ਤੁਹਾਡੇ ਬੇਟੇ ਦੀ ਮੌਤ ਕਿੱਦਾਂ ਹੋਈ ਸੀ?
ਚਿੱਟਾ ਪੀਣ ਨਾਲ ਹੋਈ ਸੀ।
ਅੱਛਾ, ਕਿੰਨੀ ਕੁ ਦੇਰ ਤੋਂ ਪੀ ਰਿਹਾ ਸੀ ਚਿੱਟਾ?
ਹੋ ਹੀ ਗਏ 5 ਕੁ ਸਾਲ ਪੀਂਦੇ ਨੂੰ।
ਤੇ ਤੁਸੀਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਕੌਣ ਲੈ ਕੇ ਆਇਆ ਸੀ?
ਉਹੀ ਬੇਟਾ ਹੀ ਲੈ ਕੇ ਆਇਆ ਸੀ।
ਤੇ ਤੁਸੀਂ ਵੀ ਦੇ ਕੇ ਵੀ ਆਏ ਸੀ ਕਿਤੇ ਉਹ ਨਸ਼ੀਲੀਆਂ ਸਪਲਾਈ?
ਹਾਂ, ਸਪਲਾਈ ਕਰਨ ਜਾ ਰਹੇ ਥੇ।
ਅੱਛਾ, ਤੇ ਕਿੰਨੀ ਕੁ ਦੇਰ ਤੋਂ, ਕਾਫੀ ਦੇਰ ਤੋਂ ਕਰਦੇ ਹੋ ਤੁਸੀਂ?
ਅਸੀਂ ਨਹੀਂ, ਪਹਿਲੀ ਵਾਰੀ ਗਏ ਸੀ ਅਸੀਂ ਤੇ ਬੇਟਾ ਪਹਿਲਾਂ ਕਰਦਾ ਹੋਵੇਗਾ।
ਬੇਟਾ ਪਹਿਲਾਂ ਕਰਦਾ ਸੀਗਾ?
ਹਾਂ।
ਹੋਰ ਤੁਹਾਡੇ ਸਾਥੀ ਦਾ ਕੀ ਨਾਮ ਹੈਗਾ?
ਗੁਰਪ੍ਰੀਤ।
ਤੇ ਇਹਦਾ ਮੈਡੀਕਲ ਸਟੋਰ ਹੈ?
ਹਾਂਜੀ।
ਕਿੱਥੇ?
ਮਰਾਰੇ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।